ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ ਦਸਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਕਹਾਣੀ ਭਾਗ ਦਾ ਦੂਜਾ ਪਾਠ ਅੰਗ ਸੰਗ। ਅੰਗ ਸੰਗ ਦਾ ਆਪਾਂ ਪੰਜਵਾਂ ਪਾਠ ਕਰਾਂਗੇ ਅੱਜ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਮਰੀਕ ਨੇ ਸੋਚਿਆ, ਹੁਣ ਖਿਜਣ ਦਾ ਕੀ ਫਾਇਦਾ ਸੀ, ਪਹਿਲਾਂ ਆਪ ਘਰ ਵੱਲ ਧਿਆਨ ਦਿੰਦਾ ਤਾਂ ਸ਼ਾਇਦ ਜ਼ਮੀਨ ਗਹਿਣੇ ਨਾ ਪੈਂਦੀ। ਉਹ ਇਸ ਨੂੰ ਹੋਣੀ ਸਮਝ ਕੇ ਪੀ ਗਿਆ। ਤੇ ਪਿੱਛੇ ਪੈਲੀ ਕਿਹੜੀ ਰਹਿ ਗਈ ਫਿਰ? ਉਸਨੇ ਜਿਵੇਂ ਖਲਾਅ ਨੂੰ ਪੁੱਛਿਆ ਹੋਵੇ, ਕੋਈ ਜਵਾਬ ਨਾ ਆਇਆ। ਉਧਰੋਂ ਖਾਦ ਦੇ ਪੈਸੇ ਦੇਣੇ ਆ, ਪਤਾ ਨਹੀਂ ਕਿੱਥੇ ਖਾਦ ਪਾਉਂਦੇ ਰਹੇ ਜੇ, ਫਸਲ ਤਾਂ ਕਦੀ ਖਾਣ ਜੋਗੀ ਆਈ ਨਹੀਂ। ਉਹ ਆਪ ਹੀ ਬੁੜਬੁੜ ਕਰਕੇ ਚੁੱਪ ਕਰ ਗਿਆ। ਖਾਦ ਤਾਂ ਅੱਗੇ ਨਗਦ ਵੇਚ ਕੇ ਪੈਸੇ ਵੱਟ ਕੇ ਵਰਤ ਲਏ ਸਨ, ਖੇਤਾਂ 'ਚ ਕਿੱਥੇ ਪਈ ਸੀ? ਮਹਿੰਦਰ ਪਹਿਲੀ ਵਾਰ ਬੋਲਿਆ। ਉਹਦੀ ਆਵਾਜ਼ ਵਿੱਚ ਪਤਾ ਨਹੀਂ ਸੀ ਲੱਗਦਾ ਨਿਰਲੇਪਤਾ ਸੀ ਜਾਂ ਕੁੜੱਤਣ। ਹੋਣੀ, ਰੱਬੀ ਭਾਣਾ, ਖਲਾਅ, ਸੱਖਣਾਪਨ, ਬੁੜਬੁੜ ਗੁੱਸੇ ਵਜੋਂ ਮੂੰਹ 'ਚ ਹੌਲੀ-ਹੌਲੀ ਕੁਝ ਬੋਲਣਾ, ਨਿਰਲੇਪਤਾ, ਲਿਪਤ ਜਾਣੀ ਕਿ ਨਿਰਲੇਪ ਹੋਣ ਦਾ ਭਾਵ, ਕੁੜੱਤਣ, ਕੌੜਾਪਣ। ਅਮਰੀਕ ਨੇ ਸੋਚਿਆ ਕਿ ਹੁਣ ਖਿਜਣ ਦਾ ਕੋਈ ਲਾਭ ਨਹੀਂ, ਜੇਕਰ ਉਹ ਪਹਿਲਾਂ ਹੀ ਆਪਣੇ ਆਪ ਘਰ ਵੱਲ ਧਿਆਨ ਦਿੰਦਾ ਤਾਂ ਸ਼ਾਇਦ ਉਹਨਾਂ ਦੀ ਜ਼ਮੀਨ ਗਹਿਣੇ ਨਾ ਪੈਂਦੀ। ਉਹ ਇਸ ਨੂੰ ਰੱਬੀ ਭਾਣਾ ਸਮਝ ਕੇ ਪੀ ਗਿਆ। ਫਿਰ ਅਮਰੀਕ ਨੇ ਸੋਚਿਆ ਕਿ ਪਿੱਛੇ ਪੈਲੀ ਹੀ ਕਿਹੜੀ ਰਹਿ ਗਈ ਹੈ। ਉਸਨੇ ਜਿਵੇਂ ਖਲਾਅ ਨੂੰ ਪੁੱਛਿਆ ਹੋਵੇ, ਪਰ ਇਸ ਦਾ ਕੋਈ ਜਵਾਬ ਨਾ ਆਇਆ। ਅਮਰੀਕ ਸੋਚ ਰਿਹਾ ਸੀ ਕਿ ਉਧਰ ਖਾਦ ਦੇ ਵੀ ਪੈਸੇ ਦੇਣੇ ਹਨ, ਪਤਾ ਨਹੀਂ ਉਹ ਖਾਦ ਕਿੱਥੇ ਪਾਉਂਦੇ ਰਹੇ ਹਨ, ਫਸਲ ਤਾਂ ਕਦੇ ਖਾਣ ਜੋਗੀ ਵੀ ਨਹੀਂ ਆਈ। ਅਮਰੀਕ ਆਪ ਹੀ ਬੁੜਬੁੜ ਕਰਕੇ ਚੁੱਪ ਕਰ ਗਿਆ। ਮਹਿੰਦਰ ਨੇ ਪਹਿਲੀ ਵਾਰ ਬੋਲਦਿਆਂ ਕਿਹਾ ਕਿ ਖਾਦ ਤਾਂ ਅੱਗੇ ਨਗਦ ਵੇਚ ਕੇ ਤੇ ਪੈਸੇ ਵੱਟ ਕੇ ਵਰਤ ਲਏ ਗਏ ਸਨ, ਇਹ ਖੇਤਾਂ ਵਿੱਚ ਨਹੀਂ ਸੀ ਪਈ। ਮਹਿੰਦਰ ਦੀ ਆਵਾਜ਼ ਵਿੱਚ ਪਤਾ ਨਹੀਂ ਨਿਰਲੇਪਤਾ ਸੀ ਜਾਂ ਕੁੜੱਤਣ। ਅਮਰੀਕ ਨੂੰ ਇਹ ਸੁਣ ਕੇ ਅੰਦਰੋਂ ਵੱਟ ਚੜ੍ਹਿਆ। ਮੈਂ ਆਹਨਾ, ਤੁਸੀਂ ਇੰਨੇ ਪੈਸੇ ਵਰਤਦੇ ਕਿੱਥੇ ਰਹੇ ਜੇ? ਮਾਤਾ ਨੂੰ ਕੋ ਸਭ ਕੁਝ ਮਾਤਾ ਤੂੰ ਸਭ ਕੁਝ ਸਾਥੋਂ ਲੁਕਾਉਂਦੀ ਰਹੀ ਹੈ। ਉਸਦੀ ਆਵਾਜ਼ ਵਿੱਚ ਮਾਂ ਪ੍ਰਤੀ ਦਬਵਾਂ ਜਿਹਾ ਗੁੱਸਾ ਸੀ। ਮੈਂ ਕੀ ਲੁਕਾਉਂਦੀ ਰਹੀ ਹਾਂ? ਤੂੰ ਤਾਂ ਘਰ ਦਾ ਖਹਿੜਾ ਹੀ ਛੱਡਿਆ ਹੋਇਆ ਸੀ। ਉਹ ਮਨਮਰਜ਼ੀ ਕਰਦਾ ਸੀ। ਉਹਦੇ ਅਮਲ ਦਾ ਇੰਨਾ ਖਰਚਾ ਘਰੋਂ ਹੀ ਤਾਂ ਹੁੰਦਾ ਸੀ। ਤੂੰ ਅਣਜਾਣ ਤਾਂ ਨਾ ਬਣ। ਉਹ ਦੰਦ ਘੁੱਟੀ ਲੰਮਾ ਪਿਆ ਰਿਹਾ। ਇੰਨਾ ਪੈਸਾ ਉਹ ਕਿਵੇਂ ਉਤਾਰੇਗਾ? ਵਾਹੀ ਕਿਵੇਂ ਤੋਰੇਗਾ? ਝੋਨੇ ਲਈ ਖਾਦ ਵੀ ਚਾਹੀਦੀ ਹੈ। ਮੱਖਣ ਸੂਹ ਵੀ ਇੱਕ ਪਰਨੋਟ ਲਈ ਫਿਰਦਾ ਜੇ ਮੈਨੂੰ ਵਿਖਾਉਂਦਾ ਸੀ ਭਈ ਇਹ ਨੇ ਉਸ ਤੋਂ ਵੀ ਪੰਜ ਸੌ ਰੁਪਈਆ ਵਿਆਜੀ ਫੜਿਆ ਹੋਇਆ ਜੇ। ਮੈਨੂੰ ਆਂਹਦਾ ਸੀ ਤੇਰੇ ਭਰਾ ਨਾਲ ਸਤਾਰਵੀਂ ਤੋਂ ਪਿੱਛੋਂ ਹੀ ਗੱਲ ਕਰੂੰ। ਮਹਿੰਦਰ ਨੇ ਇੱਕ ਹੋਰ ਭੇਦ ਇਸ ਤਰ੍ਹਾਂ ਖੋਲ੍ਹਿਆ ਜਿਵੇਂ ਮੱਥੇ ਵਿੱਚ ਕੁਝ ਪਟੱਕ ਕਰਕੇ ਮਾਰੀਦਾ ਹੈ। ਵੱਟ ਚੜ੍ਹਨਾ, ਗੁੱਸਾ ਆਉਣਾ, ਆਹਨਾ ਆਖਦਾ, ਖਹਿੜਾ ਪਿੱਛਾ, ਅਮਲ ਨਸ਼ਾ, ਪਟੱਕ ਜ਼ੋਰ ਨਾਲ। ਅਮਰੀਕ ਨੂੰ ਇਹ ਸੁਣ ਕੇ ਅੰਦਰੋਂ ਗੁੱਸਾ ਆਇਆ ਕਿ ਉਸਨੇ ਪੁੱਛਿਆ ਕਿ ਉਹ ਇੰਨੇ ਪੈਸੇ ਕਿੱਥੇ ਵਰਤਦੇ ਰਹੇ ਹਨ। ਉਸਨੇ ਆਪਣੀ ਮਾਂ ਨੂੰ ਕਿਹਾ ਕਿ ਉਹਨਾਂ ਤੋਂ ਸਭ ਕੁਝ ਲੁਕਾਉਂਦੀ ਰਹੀ ਹੈ। ਅਮਰੀਕ ਦੀ ਆਵਾਜ਼ ਵਿੱਚ ਮਾਂ ਪ੍ਰਤੀ ਦਬਵਾਂ ਜਿਹਾ ਗੁੱਸਾ ਸੀ। ਮਾਂ ਨੇ ਜਵਾਬ ਦਿੱਤਾ ਕਿ ਉਹ ਕੁਝ ਵੀ ਨਹੀਂ ਲੁਕਾਉਂਦੀ ਰਹੀ, ਉਸਨੇ ਤਾਂ ਆਪ ਹੀ ਘਰ ਦਾ ਖਹਿੜਾ ਛੱਡਿਆ ਹੋਇਆ ਸੀ, ਇਸ ਲਈ ਉਸਦਾ ਪਿਤਾ ਮਨਮਰਜ਼ੀ ਕਰਦਾ ਸੀ। ਉਸਦੇ ਨਸ਼ੇ ਦਾ ਇੰਨਾ ਖਰਚਾ ਘਰੋਂ ਹੀ ਹੁੰਦਾ ਸੀ। ਮਾਂ ਨੇ ਅਮਰੀਕ ਨੂੰ ਕਿਹਾ ਕਿ ਉਹ ਅਣਜਾਣ ਤਾਂ ਨਾ ਬਣੇ। ਅਮਰੀਕ ਦੰਦ ਘੁੱਟੀ ਲੰਮਾ ਪਿਆ ਰਿਹਾ। ਉਸਨੇ ਸੋਚਿਆ ਕਿ ਉਹ ਇੰਨਾ ਪੈਸਾ ਕਿਵੇਂ ਉਤਾਰੇਗਾ, ਆਪਣੇ ਖੇਤੀ ਕਿਵੇਂ ਤੋਰੇਗਾ? ਝੋਨੇ ਲਈ ਤਾਂ ਖਾਦ ਦੀ ਵੀ ਲੋੜ ਸੀ। ਮਹਿੰਦਰ ਨੇ ਦੱਸਿਆ ਕਿ ਮੱਖਣ ਸਿੰਘ ਵੀ ਇੱਕ ਪਨੋਟ ਲਈ ਫਿਰਦਾ ਸੀ ਤੇ ਉਸ ਨੂੰ ਦਿਖਾਉਂਦਾ ਸੀ। ਭਾਈਏ ਨੇ ਉਸ ਤੋਂ ਵੀ ਪੰਜ ਸੌ ਰੁਪਏ ਵਿਆਜ ਤੇ ਫੜੇ ਹੋਏ ਸਨ। ਉਹ ਮਹਿੰਦਰ ਨੂੰ ਕਹਿੰਦਾ ਸੀ ਕਿ ਉਹ ਉਸਦੇ ਭਰਾ ਨਾਲ ਸਤਾਰਵੀਂ ਤੋਂ ਬਾਅਦ ਹੀ ਗੱਲ ਕਰੇਗਾ। ਮਹਿੰਦਰ ਨੇ ਭੇਦ ਇਸ ਤਰ੍ਹਾਂ ਖੋਲ੍ਹਿਆ ਜਿਵੇਂ ਮੱਥੇ ਵਿੱਚ ਕੋਈ ਚੀਜ਼ ਜ਼ੋਰ ਨਾਲ ਮਾਰੀਦੀ ਹੈ। ਲਓ ਹੋਰ ਸੁਣ ਲਓ, ਮੈਂ ਆਨਾ ਸਭ ਪੈਸੇ ਦੇਣਾ ਹੀ ਦੇਣਾ ਹੈ। ਅਮਰੀਕ ਉੱਠ ਕੇ ਬੈਠ ਗਿਆ। ਪਹਿਲਾਂ ਤਾਂ ਉਹ ਗੁੱਸੇ ਵਿੱਚ ਭਰ ਗਿਆ, ਪਰ ਫਿਰ ਹੌਲੀ-ਹੌਲੀ ਉਹਦੇ ਮੱਥੇ ਦੀਆਂ ਕੱਸੀਆਂ ਹੋਈਆਂ ਨਾੜਾਂ ਢਿੱਲੀਆਂ ਪੈ ਗਈਆਂ। ਉਸ ਸੋਚਿਆ ਕਿ ਇਸ ਸਭ ਕੁਝ ਨੂੰ ਪ੍ਰਵਾਨ ਕਰਨਾ ਹੀ ਪੈਣਾ ਸੀ ਤੇ ਫਿਰ ਉਹ ਫਿੱਕਾ ਜਿਹਾ ਹੱਸ ਕੇ ਬੋਲਿਆ, ਉਹ ਬਾਬਾ, ਇੱਕੋ ਵਾਰ ਦੱਸ ਦਿਓ ਕਿਹਦਾ ਕਿਹਦਾ ਕੀ ਕੀ ਦੇਣਾ ਹੈ ਮੈਂ। ਹੌਲੀ ਹੌਲੀ ਕਿਉਂ ਲੱਗੇ ਹੋ? ਤੇ ਫਿਰ ਉਹ ਆਪ ਹੀ ਬੋਲਿਆ, ਨਾਲੇ ਘਰ ਗਵਾਇਆ, ਨਾਲੇ ਪੜੂਆ ਖਵਾਇਆ। ਲੋਕੀ ਸੌ ਸੌ ਗੱਲਾਂ ਕਰਦੇ ਨੇ, ਧਰਮ ਨਾਲ ਜੀ ਕਰਦਾ ਧਰਤੀ ਵਿੱਚ ਨਿੱਗਰ ਜੀਏ। ਜਦੋਂ ਸੁਣੀਦਾ ਉਹ ਪੀ ਕੇ ਉਸ ਮੋੜ ਤੇ ਪਿਆ ਸੀ, ਕਦੀ ਉਸ ਮੋੜ ਤੇ। ਪ੍ਰਵਾਨ ਮਨਜ਼ੂਰ, ਨਾਲੇ ਘਰ ਗਵਾਇਆ, ਨਾਲੇ ਪੜੂਆ ਖਵਾਇਆ। ਆਪ ਖਰਚਾ ਵੀ ਕਰਨਾ ਤੇ ਬੁਰਾ ਵੀ ਬਣਨਾ, ਨਿੱਗਰ ਨਾ ਗਰਕ ਹੋ ਜਾਣਾ। ਅਮਰੀਕ ਨੇ ਕਿਹਾ, ਲਓ ਹੋਰ ਸੁਣ ਲਓ। ਉਸਨੇ ਕਿਹਾ, ਸਭ ਪਾਸੇ ਹੀ ਦੇਣਾ ਦੇਣਾ ਹੈ। ਉਹ ਉੱਠ ਕੇ ਬੈਠ ਗਿਆ। ਪਹਿਲਾਂ ਤਾਂ ਉਸਨੂੰ ਬਹੁਤ ਗੁੱਸਾ ਆਇਆ, ਫਿਰ ਹੌਲੀ ਹੌਲੀ ਉਹਦੇ ਮੱਥੇ ਦੀਆਂ ਕੱਸੀਆਂ ਹੋਈਆਂ ਨਾੜਾਂ ਢਿੱਲੀਆਂ ਹੋ ਗਈਆਂ। ਉਸਨੇ ਸੋਚਿਆ ਕਿ ਸਭ ਕੁਝ ਮਨਜ਼ੂਰ ਕਰਨਾ ਹੀ ਪੈਣਾ ਸੀ। ਫਿਰ ਉਸਨੇ ਫਿੱਕਾ ਜਿਹਾ ਹੱਸ ਕੇ ਕਿਹਾ ਕਿ ਇੱਕ ਵਾਰ ਹੀ ਦੱਸ ਦੇਣ ਕਿ ਉਹਨੇ ਕਿਸ ਕਿਸ ਦਾ ਕੀ ਕੀ ਦੇਣਾ ਹੈ। ਉਹ ਹੌਲੀ ਹੌਲੀ ਕਿਉਂ ਦੱਸਣ ਲੱਗੇ ਨੇ? ਫਿਰ ਅਮਰੀਕ ਆਪ ਹੀ ਬੋਲਿਆ ਕਿ ਨਾਲੇ ਘਰ ਗਵਾਇਆ, ਨਾਲੇ ਭੜੂਆ ਖਵਾਇਆ। ਉਸਨੇ ਕਿਹਾ ਕਿ ਲੋਕ ਸੌ ਸੌ ਗੱਲਾਂ ਕਰਦੇ ਹਨ। ਜਦ ਇਹ ਸੁਣੀਦਾ ਸੀ ਕਿ ਉਹਨਾਂ ਦਾ ਪਿਤਾ ਪੀ ਕੇ ਕਦੇ ਉਸ ਮੋੜ ਤੇ ਪਿਆ, ਕਦੇ ਉਸ ਮੋੜ ਤੇ, ਧਰਮ ਨਾਲ ਜੀ ਕਰਦਾ ਹੈ ਕਿ ਧਰਤੀ ਵਿੱਚ ਹੀ ਗਰਕ ਜਾਈਏ। ਨਮੋਸ਼ੀ ਦੀ ਗੱਲ ਸੁਣਦਿਆਂ ਹੀ ਵੱਡੀ ਕੁੜੀ ਬੋਲੀ, ਸੱਚੀ ਭਾਜੀ, ਅਸੀਂ ਤੇ ਤੁਹਾਨੂੰ ਡਰਦੇ ਦੱਸਦੇ ਨਹੀਂ ਸਾਂ ਉਦੋਂ। ਭਾਈਆ ਤੇ ਹੁਣ ਸੱਚੀ ਪੁੱਠੇ ਕੰਮੀਂ ਉਤਰ ਆਇਆ ਸੀ। ਦੋ ਤਿੰਨ ਮਹੀਨੇ ਹੋਏ ਘਰੋਂ ਪਤੀਲਾ ਚੁੱਕ ਕੇ ਚੈਂਚਲ ਕਲੀ ਵਾਲੇ ਕੋਲ ਵੇਚ ਦਿੱਤਾ। ਅਸੀਂ ਲੱਭਦੇ ਫਿਰੀਏ, ਪਿੱਛੋਂ ਪਤਾ ਲੱਗਾ ਫਿਰ ਚੈਂਚਲ ਤੋਂ ਮੁੜ ਕੇ ਆਉਂਦਾ ਪੈਸਾ ਦੇ ਕੇ। ਅਮਰੀਕ ਨੂੰ ਇੱਕ ਧੱਕਾ ਜਿਹਾ ਲੱਗਾ। ਉਸ ਸੋਚਿਆ ਜੇ ਕਿਧਰੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਤਾਂ ਉਹ ਕੀ ਮੂੰਹ ਦਿਖਾਉਂਦਾ। ਹੋ ਸਕਦਾ ਸੀ ਕਿ ਉਸਦਾ ਪਿਓ ਘਰ ਤੋਂ ਪਿੱਛੋਂ ਲੋਕਾਂ ਦੇ ਭਾਂਡੇ ਵੀ ਚੁੱਕਣੇ ਸ਼ੁਰੂ ਕਰ ਦਿੰਦਾ ਤੇ ਸਭ ਕੁਝ ਸੋਚਦਿਆਂ ਉਹ ਜਿਵੇਂ ਨਮੋਸ਼ੀ ਵਿੱਚ ਗਰਕ ਹੁੰਦਾ ਜਾ ਰਿਹਾ ਸੀ। ਨਮੋਸ਼ੀ, ਬੇਇੱਜ਼ਤੀ, ਗਰਕਣਾ, ਡੁੱਬਣਾ। ਨਮੋਸ਼ੀ ਦੀ ਗੱਲ ਸੁਣਦੇ ਸਾਰ ਹੀ ਵੱਡੀ ਕੁੜੀ ਨੇ ਕਿਹਾ ਕਿ ਭਾਜੀ, ਅਸੀਂ ਤਾਂ ਉਦੋਂ ਤੁਹਾਨੂੰ ਡਰਦੇ ਦੱਸਦੇ ਹੀ ਨਹੀਂ ਸਾਂ, ਭਾਈਆ ਤਾਂ ਹੁਣ ਸੱਚਮੁੱਚ ਹੀ ਪੁੱਠੇ ਕੰਮਾਂ ਤੇ ਉਤਰ ਆਇਆ ਸੀ। ਦੋ ਤਿੰਨ ਮਹੀਨੇ ਪਹਿਲਾਂ ਉਸਨੇ ਘਰੋਂ ਪਤੀਲਾ ਚੁੱਕ ਕੇ ਕਲੀ ਵਾਲੇ ਚੰਚਲ ਨੂੰ ਵੇਚ ਦਿੱਤਾ ਸੀ। ਉਹ ਪਤੀਲਾ ਲੱਭਦੇ ਰਹੇ, ਪਰ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਉਹ ਚੰਚਲ ਨੂੰ ਪੈਸੇ ਦੇ ਕੇ ਉਸ ਤੋਂ ਪਤੀਲਾ ਲੈ ਕੇ ਆਏ। ਇਹ ਗੱਲ ਸੁਣ ਕੇ ਅਮਰੀਕ ਨੂੰ ਧੱਕਾ ਜਿਹਾ ਲੱਗਾ। ਉਸਨੇ ਸੋਚਿਆ ਜੇ ਕਿਤੇ ਇਸ ਗੱਲ ਦਾ ਲੋਕਾਂ ਨੂੰ ਪਤਾ ਲੱਗ ਜਾਂਦਾ ਤਾਂ ਉਹ ਲੋਕਾਂ ਨੂੰ ਕੀ ਮੂੰਹ ਦਿਖਾਉਂਦਾ, ਭਾਵ ਉਸ ਹਾਲਤ ਵਿੱਚ ਉਹ ਲੋਕਾਂ ਨੂੰ ਮੂੰਹ ਦਿਖਾਉਣ ਜੋਗਾ ਨਾ ਰਹਿੰਦਾ। ਅਮਰੀਕ ਸੋਚਦਾ ਸੀ ਕਿ ਹੋ ਸਕਦਾ ਸੀ ਉਸਦਾ ਪਿਤਾ ਘਰ ਤੋਂ ਬਾਹਰ ਲੋਕਾਂ ਦੇ ਭਾਂਡੇ ਵੀ ਚੁੱਕਣ ਲੱਗ ਪੈਂਦਾ। ਇਹ ਸਭ ਕੁਝ ਸੋਚਦੇ ਉਹ ਜਿਵੇਂ ਸ਼ਰਮਿੰਦਗੀ ਜਾਂ ਬਦਨਾਮੀ ਵਿੱਚ ਡੁੱਬਦਾ ਜਾ ਰਿਹਾ ਸੀ।
ਤੁਸੀਂ ਛੱਡੋ ਉਹਦੀਆਂ ਗੱਲਾਂ, ਉਹ ਤਾਂ ਚੰਚਲ ਦੀ ਹੱਟੀ ਵਿੱਚ ਵੜ ਕੇ ਕਈ ਵਾਰ ਨਸਵਾਰ ਨਸਵਾਰ ਵੀ ਲੈਂਦਾ ਸੀ ਤੇ ਹੁਣ ਤਾਂ ਅਫੀਮ ਦੀ ਥਾਂ ਨਸ਼ੇ ਦੀਆਂ ਗੋਲੀਆਂ ਜਿਹੀਆਂ ਵੀ ਖਾਂਦਾ ਸੀ, ਉਹ ਬੀੜਾ ਜਿਹਾ ਵੀ ਲੈਂਦਾ ਸੀ। ਮਹਿੰਦਰ ਦੀ ਇਹ ਗੱਲ ਸੁਣ ਕੇ ਅਮਰੀਕ ਨੇ ਸੋਚਿਆ, ਚੰਗਾ ਹੋਇਆ ਉਹਦੇ ਪਿਓ ਦੀਆਂ ਇਹ ਗੱਲਾਂ ਉਸ ਕੋਲੋਂ ਲੁਕੀਆਂ ਰਹੀ ਸਨ। ਇੰਜ ਉਹ ਸ਼ਰੇਆਮ ਨਹੀਂ ਸੀ ਕਰਦਾ, ਇਸ ਲਈ ਹੋ ਸਕਦਾ ਲੋਕਾਂ ਨੂੰ ਵੀ ਉਸ ਦੀਆਂ ਇਹਨਾਂ ਗੱਲਾਂ ਦਾ ਪਤਾ ਵੀ ਨਾ ਹੋਵੇ। ਤੇ ਜੇ ਉਹਦਾ ਪਿਓ ਸ਼ਰੇਆਮ ਭਾਂਡੇ ਚੁੱਕਦਾ, ਨਸਵਾਰ ਲੈਂਦਾ, ਗੋਲੀਆਂ ਖਾ ਕੇ ਡਿੱਗਦਾ ਰਹਿੰਦਾ ਤਾਂ ਉਹਨਾਂ ਦੇ ਪਰਿਵਾਰ ਦੀ ਕੋਈ ਇੱਜ਼ਤ ਰਹਿਣੀ ਸੀ ਭਲਾ? ਅੱਗੇ ਵੱਡੀ ਕੁੜੀ ਦੇ ਸੁਹਾਗ ਟੁੱਟਣ ਦੀ ਨਮੋਸ਼ੀ ਨੇ ਉਹਦੀ ਜ਼ਮੀਰ ਨੂੰ ਧੁਰ ਅੰਦਰੋਂ ਜ਼ਖਮੀ ਕਰ ਦਿੱਤਾ ਹੋਇਆ। ਬੀੜਾ ਲਾਇਆ ਹੋਇਆ ਪਾਨ, ਨਮੋਸ਼ੀ, ਬੇਇੱਜ਼ਤੀ। ਅਮਰੀਕ ਦੀਆਂ ਜ਼ਮੀਰ ਆਤਮਾ। ਅਮਰੀਕ ਦੀਆਂ ਕਰਤਾਰ ਸਿੰਘ ਬਾਰੇ ਗੱਲਾਂ ਸੁਣ ਕੇ ਮਹਿੰਦਰ ਆਪਣੇ ਪਿਤਾ ਬਾਰੇ ਕਿਹਾ ਕਿ ਤੁਸੀਂ ਉਹਦੀਆਂ ਗੱਲਾਂ ਛੱਡੋ, ਉਹ ਤਾਂ ਚੰਚਲ ਦੀ ਹੱਟੀ ਵਿੱਚ ਵੜ ਕੇ ਕਈ ਵਾਰ ਨਸਵਾਰ ਲੈਂਦਾ ਸੀ ਤੇ ਹੁਣ ਤਾਂ ਉਹ ਅਫੀਮ ਦੀ ਇਸ ਗੱਲ ਥਾਂ ਨਸ਼ੇ ਦੀਆਂ ਗੋਲੀਆਂ ਵੀ ਖਾਣ ਲੱਗ ਪਿਆ ਸੀ, ਉਹ ਬੀੜਾ ਜਿਹਾ ਵੀ ਲੈਂਦਾ ਸੀ। ਮਹਿੰਦਰ ਦੀ ਇਸ ਗੱਲ ਨੂੰ ਸੁਣ ਕੇ ਅਮਰੀਕ ਨੇ ਸੋਚਿਆ ਕਿ ਇਹ ਤਾਂ ਚੰਗਾ ਹੋਇਆ ਕਿ ਉਸਦੇ ਪਿਤਾ ਦੀਆਂ ਗੱਲਾਂ ਉਸ ਤੋਂ ਲੁਕੀਆਂ ਰਹਿ ਗਈਆਂ, ਉਸ ਨੂੰ ਪਤਾ ਨਹੀਂ ਲੱਗੀਆਂ। ਇਸ ਤਰ੍ਹਾਂ ਉਹ ਸ਼ਰੇਆਮ ਨਹੀਂ ਕਰਦਾ ਸੀ, ਇਸ ਕਰਕੇ ਹੋ ਸਕਦਾ ਸੀ ਕਿ ਲੋਕਾਂ ਨੂੰ ਵੀ ਉਸ ਦੀਆਂ ਇਹਨਾਂ ਗੱਲਾਂ ਬਾਰੇ ਜਾਣਕਾਰੀ ਨਾ ਹੋਵੇ। ਅਮਰੀਕ ਸੋਚਦਾ ਕਿ ਜੇਕਰ ਉਸਦਾ ਬਾਪ ਸ਼ਰੇਆਮ ਭਾਂਡੇ ਚੁੱਕਦਾ, ਨਸਵਾਰ ਲੈਂਦਾ, ਗੋਲੀਆਂ ਖਾ ਕੇ ਡਿੱਗਦਾ ਰਹਿੰਦਾ, ਉਹਨਾਂ ਦੇ ਪਰਿਵਾਰ ਦੀ ਕੋਈ ਇੱਜ਼ਤ ਨਹੀਂ ਸੀ ਰਹਿਣੀ। ਪਹਿਲਾਂ ਹੀ ਵੱਡੀ ਕੁੜੀ ਦਾ ਰਿਸ਼ਤਾ ਟੁੱਟਣ ਦੀ ਬਦਨਾਮੀ ਨੇ ਅਮਰੀਕ ਦੀ ਆਤਮਾ ਧੁਰ ਅੰਦਰੋਂ ਜ਼ਖਮੀ ਕਰ ਦਿੱਤਾ ਹੋਇਆ ਸੀ। ਕਿਉਂ ਬੀਬੀ, ਠੀਕ ਗੱਲ ਹੈ? ਉਸ ਨੂੰ ਭਰੇ ਪੀਤੇ ਨੂੰ ਇਤਰਾਜ਼ ਸੀ ਕਿ ਉਹਦੀ ਮਾਂ ਨੇ ਉਸ ਨੂੰ ਰੁਪਈਏ ਕਰਜ਼ ਚੁੱਕਣ, ਜ਼ਮੀਨ ਗਹਿਣੇ ਪਾਉਣ ਤੇ ਇਸ ਤਰ੍ਹਾਂ ਉਹਦੇ ਪਿਓ ਦੀਆਂ ਵਿਗੜੀਆਂ ਆਦਤਾਂ ਬਾਰੇ ਕਿਉਂ ਨਹੀਂ ਸੀ ਦੱਸਿਆ। ਠੀਕ ਆ, ਹੋਰ ਝੂਠ ਹੋਰ ਥੋੜ੍ਹਾ, ਸਭ ਤੋਂ ਛੋਟੀ ਕੁੜੀ ਬੋਲ ਪਈ। ਇਹ ਹਿਸਾਬ ਨਾਲ ਤਾਂ ਜਿਹੜੀ ਦੋ ਕਿੱਲੇ ਬਚਦੀ ਸੀ, ਜੇ ਜਿਉਂਦਾ ਰਹਿੰਦਾ ਉਹ ਵੀ ਗਹਿਣੇ ਪੈ ਜਾਣੀ ਸੀ, ਪਿੱਛੇ ਰਹਿ ਜਾਣਾ ਸੀ। ਗੱਲ ਅਮਰੀਕ ਦੇ ਮੂੰਹ ਵਿੱਚ ਹੀ ਸੀ ਕਿ ਮਹਿੰਦਰ ਬੋਲ ਪਿਆ, ਪਿੱਛੇ ਰਹਿ ਜਾਣਾ ਸੀ, ਠੁਣ ਠੁਣ ਗੋਪਾਲ। ਭਰੇ ਪੀਤੇ ਗੁੱਸੇ ਵਿੱਚ ਇਤਰਾਜ਼, ਵਿਰੋਧ, ਵਿਗੜੀਆਂ, ਖਰਾਬ ਹੋਈਆਂ। ਅਮਰੀਕ ਨੇ ਮਾਂ ਨੂੰ ਕਿਹਾ, ਕਿਉਂ ਬੀਬੀ, ਇਹ ਗੱਲ ਠੀਕ ਹੈ? ਗੁੱਸੇ ਵਿੱਚ ਆਏ ਅਮਰੀਕ ਨੂੰ ਇਹ ਇਤਰਾਜ਼ ਸੀ ਕਿ ਉਸਦੀ ਮਾਂ ਨੇ ਉਸਨੂੰ ਉਸਦੇ ਪਿਓ ਦੇ ਰੁਪਏ ਕਰਜ਼ ਚੱਕਣ, ਜ਼ਮੀਨ ਗਹਿਣੇ ਪਾਉਣ, ਉਸਦੀਆਂ ਵਿਗੜੀਆਂ ਹੋਈਆਂ ਆਦਤਾਂ ਬਾਰੇ ਕਿਉਂ ਨਹੀਂ ਸੀ ਦੱਸਿਆ। ਸਭ ਤੋਂ ਛੋਟੀ ਕੁੜੀ ਬੋਲ ਪਈ, ਠੀਕ ਹੈ, ਹੋਰ ਝੂਠ ਥੋੜ੍ਹਾ। ਅਮਰੀਕ ਨੇ ਸੋਚਿਆ ਕਿ ਜੇਕਰ ਉਸਦਾ ਬਾਪ ਜਿਉਂਦਾ ਰਹਿੰਦਾ ਤਾਂ ਬਚਦੀ ਦੋ ਕਿੱਲੇ ਜ਼ਮੀਨ ਵੀ ਗਹਿਣੇ ਪੈ ਜਾਣੀ ਸੀ ਤੇ ਪਿੱਛੇ ਰਹਿ ਜਾਣਾ ਸੀ। ਗੱਲ ਅਜੇ ਅਮਰੀਕ ਦੇ ਮੂੰਹ ਵਿੱਚ ਸੀ ਕਿ ਮਹਿੰਦਰ ਬੋਲ ਪਿਆ, ਪਿੱਛੇ ਹੀ ਰਹਿ ਜਾਣਾ ਸੀ, ਠੁਣ ਠੁਣ ਗੋਪਾਲ, ਭਾਵ ਪਿੱਛੇ ਕੁਝ ਵੀ ਨਹੀਂ ਸੀ ਬਚਣਾ। ਮਹਿੰਦਰ ਗੱਲ ਕਰਕੇ ਫਿੱਕਾ ਜਿਹਾ ਹੱਸਿਆ। ਉਹਦੇ ਹਾਸੇ ਵਿੱਚ ਨਾ ਤਾਂ ਕੋਈ ਖੁਸ਼ੀ ਸੀ, ਨਾ ਕੋਈ ਦਰਦ। ਅਜੀਬ ਤਰ੍ਹਾਂ ਦਾ ਇੱਕ ਬੇਰੰਗ ਹਾਸਾ। ਹਨੇਰੇ ਵਿੱਚ ਹੀ ਪਰਿਵਾਰ ਦੇ ਹੋਰ ਵੀ ਇੱਕ ਦੋ ਜੀਅ ਹੌਲੀ ਜਿਹੇ ਹੱਸੇ। ਇੰਜ ਲੱਗਦਾ ਸੀ ਜਿਵੇਂ ਉਹਨਾਂ ਨੂੰ ਮਹਿੰਦਰ ਦੀ ਆਖੀ ਗੱਲ ਸਰਬਸੰਮਤੀ ਨਾਲ ਪ੍ਰਵਾਨ ਸੀ। ਉਹ ਇਸ ਘਰ ਦੇ ਸਾਈ ਦੇ ਵੇਲੇ ਸਿਰ ਤੁਰ ਜਾਣ ਤੇ ਜਿਵੇਂ ਸੁਰਖਰੂ ਹੋਏ ਮਹਿਸੂਸ ਕਰ ਰਹੇ ਸਨ।
ਸਰਬਸੰਮਤੀ, ਇੱਕ ਰਾਏ, ਸਭ ਦੀ ਸਹਿਮਤੀ, ਪ੍ਰਵਾਨ, ਮਨਜ਼ੂਰ, ਸਾਈਂ, ਮਾਲਕ, ਸੁਰਖਰੂ, ਕਿਸੇ ਜ਼ਿੰਮੇਵਾਰੀ ਨਿਭਾ ਨਿਭਾ ਕੇ ਮੁਕਤ ਹੋਣਾ। ਮਹਿੰਦਰ ਗੱਲ ਕਰਨ ਤੋਂ ਬਾਅਦ ਫਿੱਕਾ ਜਿਹਾ ਹੱਸਿਆ। ਉਸ ਦੇ ਇਸ ਹਾਸੇ ਵਿੱਚ ਨਾ ਤਾਂ ਕੋਈ ਖੁਸ਼ੀ ਸੀ, ਨਾ ਕੋਈ ਦਰਦ। ਇਹ ਅਜੀਬ ਕਿਸਮ ਦਾ ਬੇਰੰਗ ਜਿਹਾ ਹਾਸਾ ਸੀ। ਪਰਿਵਾਰ ਦੇ ਇੱਕ ਦੋ ਜੀ ਹੋਰ ਵੀ ਹਨੇਰੇ ਵਿੱਚ ਹੌਲੇ ਜਿਹੇ ਹੱਸੇ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹਨਾਂ ਮਹਿੰਦਰ ਦੀ ਕਹੀ ਹੋਈ ਗੱਲ ਸਰਬਸੰਮਤੀ ਨਾਲ ਮਨਜ਼ੂਰ ਸੀ ਤੇ ਉਹ ਇਸ ਘਰ ਦੇ ਮਾਲਕ ਦੇ ਸਮੇਂ ਸਿਰ ਹਮੇਸ਼ਾ ਲਈ ਤੁਰ ਜਾਣ ਤੇ ਜਿਵੇਂ ਆਪਣੇ ਆਪ ਨੂੰ ਸੁਰਖਰੂ ਹੋਏ ਅਨੁਭਵ ਕਰ ਰਹੇ ਸਨ। ਤਾਂ ਪਿਆਰੇ ਵਿਦਿਆਰਥੀਓ, ਤਾਂ ਇਹ ਸੀ ਦੂਸਰਾ ਪਾਠ ਅੰਗ ਸੰਗ। ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਦੇ ਪ੍ਰਸ਼ਨ ਉੱਤਰ ਕਰਾਂਗੇ। ਧੰਨਵਾਦ।